ਇੱਕ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਦੋ ਪੁਆਇੰਟ ਉਨਾਹਠ ਦੀ, ਉਹਨੂੰ ਕਿਵੇਂ ਛੱਡਿਆ ਜਾ ਸਕਦਾ? ਦੋ ਪੁਆਇੰਟ ਉਨਾਹਠ ਤੁਸੀਂ ਦਿਓ, ਉਹ ਸਾਨੂੰ ਪ੍ਰੈਸ਼ਰ ਤਾਂ ਰੱਖਣਾ ਪਊਗਾ। ਸਰਕਾਰ ਮੰਨਦੀ ਜਾਂ ਨਹੀਂ ਮੰਨਦੀ, ਬਾਅਦ ਦੀ ਗੱਲ ਹੈ, ਉਹ ਸਾਨੂੰ ਆਪਣੀ ਮੰਗ ਤਾਂ ਰੱਖਣੀ ਪਊਗੀ ਹੈ। ਆ ਇੱਕ ਇੱਕ ਮੁਲਾਜ਼ਮ ਜਿਹੜਾ ਇਸ ਵੇਲੇ ਤੁਹਾਡਾ ਛੋਟਾ ਧੀ ਪੁੱਤ ਨੇ, ਜਿਹੜੇ ਅੱਜ ਦਸ ਦਸ ਹਜ਼ਾਰ ਰੁਪਈਆ, ਅੱਠ ਅੱਠ ਹਜ਼ਾਰ ਰੁਪਈਆ ਜਿਹਨਾਂ ਦੀ ਤਨਖਾਹ ਤੇ ਸਿੱਧਾ ਖੋਰਾ ਲੱਗਿਆ ਵਾ, ਜਿਹਨਾਂ ਦਾ ਪੇਂਡੂ ਭੱਤਾ ਹੀ ਬੰਦ ਕਰਤਾ, ਸੱਤਰ ਪਰਸੈਂਟ ਮੁਲਾਜ਼ਮ ਜਿਹੜੇ ਬਾਹਰ ਖੜੇ, ਕਿੱਦਾਂ ਛੱਡੀ ਜਾ ਸਕਦੀ ਮੰਗ? ਇਸ ਕਰਕੇ ਕੁਝ ਮੰਗਾਂ ਹੈ ਜਿਹੜੀਆਂ ਨਹੀਂ ਛੱਡੀਆਂ ਜਾ ਸਕਦੀਆਂ। ਤਾਂ ਇਹ ਠੀਕ ਹੈ, ਉਦਾਂ ਦੀਆਂ ਮੰਗਾਂ ਨਹੀਂ ਹੈ ਤੇ ਅਸੀਂ ਬਿਲਕੁਲ ਮਿਨੀਮਾਈਜ਼ ਕਰਕੇ ਸਾਡੀਆਂ ਸੱਤ ਜਾਂ ਅੱਠ ਮੰਗਾਂ ਮੰਨ- ਬਣਦੀਆਂ, ਇਹ ਤੋਂ ਵੱਧ ਨਹੀਂ ਬਣਦੀਆਂ। ਏਕਤਾ ਤੇ ਸੱਟ ਵੱਜਦੀ ਹੈ ਜਦੋਂ ਅਸੀਂ ਇਮਾਨਦਾਰੀ ਨਾਲ, ਕਿਉਂਕਿ ਮੁਲਾਜ਼ਮ ਧਿਰਾਂ ਨੇ ਫੈਸਲਾ ਕੀਤਾ ਹੋਇਆ ਹੈ ਵੀ ਪੈਨਸ਼ਨ ਨਾਲ ਬੜਾ ਵੱਡਾ ਧੱਕਾ ਹੈ, ਵੀ ਪਹਿਲਾਂ ਗੱਲ ਪੈਨਸ਼ਨ ਦੀ ਕਰਨੀ ਹੈ ਤੇ ਹਰ ਮੀਟਿੰਗ ਦੇ ਵਿੱਚ ਹੋਈ ਵੀ ਪਹਿਲਾਂ ਗੱਲ ਪੈਨਸ਼ਨ ਦੀ ਹੈ, ਤਾਂ ਸਾਨੂੰ ਐਦਾਂ ਦਾ ਥੱਲੇ ਪ੍ਰਚਾਰ ਨਹੀਂ ਕਿਸੇ ਨੂੰ ਵੀ ਕਰਨਾ ਚਾਹੀਦਾ। ਉਹਨਾਂ ਨੂੰ ਦੱਸਣਾ ਚਾਹੀਦਾ ਵੀ ਭਾਈ ਗੱਲ ਮੰਨਦੇ ਜਾਂ ਨਹੀਂ ਮੰਨਦੇ, ਪਰ ਉੱਥੇ ਗੱਲ ਪੈਨਸ਼ਨ ਦੀ ਸਭ ਤੋਂ ਪਹਿਲਾਂ ਹੁੰਦੀ ਹੈ। ਗੱਲ ਸਾਨੂੰ ਥੱਲੇ ਲੈ ਕੇ ਜਾਣੀ ਚਾਹੀਦੀ ਹੈ, ਕਿਉਂਕਿ ਬਹੁਤ ਜਗ੍ਹਾ ਥੱਲੇ ਵੀ ਲੋਕ ਸਵਾਲ ਕਰਦੇ ਆ ਤਾਂ ਵੀ ਉੱਥੇ ਤਾਂ ਪੈਨਸ਼ਨ ਦੀ ਗੱਲ ਨਹੀਂ ਹੁੰਦੀ, ਪੈਨਸ਼ਨ ਅਲੱਗ ਹੋ ਜਾਓ, ਪੈਨਸ਼ਨ ਅਲੱਗ ਹੋ ਜਾਓ। ਅਲੱਗ ਹੋ ਕੇ ਵੀ ਅਸੀਂ ਸਾਰਿਆਂ ਨੇ ਦੇਖ ਲਿਆ, ਕਿਸੇ ਨੇ ਭੁਲੇਖਾ ਨਹੀਂ ਵੈਸੇ ਹੋਣਾ ਚਾਹੀਦਾ। ਮੁਲਾਜ਼ਮਾਂ ਨੇ ਵੀ ਇਕੱਲੇ ਇਕੱਲੇ ਲੜ ਕੇ ਦੇਖ ਲਿਆ, ਪੁਰਾਣੀ ਪੈਨਸ਼ਨਾਂ ਨੇ ਲੜ ਕੇ ਦੇਖ ਲਿਆ, ਪੈਨਸ਼ਨਾਂ ਨੇ ਲੜ ਕੇ ਦੇਖ ਲਿਆ, ਕਿਸੇ ਦੇ ਪੱਲੇ ਕੁਛ ਨਹੀਂ ਪਿਆ ਹੁਣ ਤੱਕ। ਇਸ ਕਰਕੇ ਅਸੀਂ ਇਹ ਲਕੀਰ ਨਾ ਖਿੱਚੀਏ, ਅਸੀਂ ਤਾਂ ਹੋਰ ਲੋਕਾਂ ਨੂੰ ਨਾਲ ਲੈਣ ਦੀ ਗੱਲ ਕਰੀਏ ਤਾਂ ਜੋ ਸਾਰੇ ਲੋਕ ਇਕੱਠੇ ਹੋ ਕੇ ਅਸੀਂ ਆਪਣੀਆਂ ਮੰਗਾਂ ਨੂੰ, ਇਹ ਠੀਕ ਹੈ, ਮੰਗਾਂ ਨੂੰ ਮਿਨੀਮਾਈਜ਼ ਕਰਨਾ ਚਾਹੀਦਾ ਹੈ। ਮਿਨੀਮਾਈਜ਼ ਮਿਨੀਮਾਈਜ਼ ਦੀ ਕੋਈ ਹੱਦ ਹੁੰਦੀ ਹੈ। ਹੁਣ ਜੇ ਅਸੀਂ ਅੱਜ ਇਹ ਕਹਿ ਦਈਏ ਵੀ ਕੱਚਿਆਂ ਦੀ ਗੱਲੇ ਨਾ ਕਰੀਏ, ਕੀ ਉਹ ਸਾਡੇ ਧੀਆਂ ਪੁੱਤ ਨਹੀਂ ਹੈ ਜਿਹੜੇ ਵੀਹ ਵੀਹ ਸਾਲ ਤੋਂ ਬੈਠੇ ਹੈ, ਜਿਹੜੇ ਆਊਟਸੋਰਸ ਤੇ ਲੱਗੇ ਹੋਏ ਹੈ, ਜਿਹੜੇ ਏਜ ਐਸਟੀਮੇਟ ਤੇ ਰੱਖੇ ਹੈ, ਉਹਨਾਂ ਦੀ ਗੱਲ ਕਿਵੇਂ ਛੱਡੀ ਜਾ ਸਕਦੀ ਹੈ? ਤੁਸੀਂ ਹੁਣ ਦੋ ਪੁਆਇੰਟ ਉਨਾਹਠ ਦੀ ਗੱਲ ਛੱਡ ਕੇ ਗਏ ਹੈ, ਕਿਆ ਪੈਨਸ਼ਨ ਸਾਡੇ ਗਲ ਨਹੀਂ ਪੈਣਗੇ? ਸਰਕਾਰ ਮੰਨਦੀ ਜਾਂ ਨਹੀਂ ਮੰਨਦੀ, ਬਾਅਦ ਦੀ ਗੱਲ ਹੈ। ਇੱਕ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਦੋ ਪੁਆਇੰਟ ਉਨਾਹਠ ਦੀ, ਉਹਨੂੰ ਕਿਵੇਂ ਛੱਡਿਆ ਜਾ ਸਕਦਾ? ਦੋ ਪੁਆਇੰਟ ਉਨਾਹਠ ਤੁਸੀਂ ਦਿਓ, ਉਹ ਸਾਨੂੰ ਪ੍ਰੈਸ਼ਰ ਤਾਂ ਰੱਖਣਾ ਪਊਗਾ। ਸਰਕਾਰ ਮੰਨਦੀ ਜਾਂ ਨਹੀਂ ਮੰਨਦੀ, ਬਾਅਦ ਦੀ ਗੱਲ ਹੈ, ਉਹ ਸਾਨੂੰ ਆਪਣੀ ਮੰਗ ਤਾਂ ਰੱਖਣੀ ਪਊਗੀ ਹੈ। ਆ ਇੱਕ ਇੱਕ ਮੁਲਾਜ਼ਮ ਜਿਹੜਾ ਇਸ ਵੇਲੇ ਤੁਹਾਡਾ ਛੋਟਾ ਧੀ ਪੁੱਤ ਨੇ, ਜਿਹੜੇ ਅੱਜ ਦਸ ਦਸ ਹਜ਼ਾਰ ਰੁਪਈਆ, ਅੱਠ ਅੱਠ ਹਜ਼ਾਰ ਰੁਪਈਆ ਜਿਹਨਾਂ ਦੀ ਤਨਖਾਹ ਤੇ ਸਿੱਧਾ ਖੋਰਾ ਲੱਗਿਆ ਵਾ, ਜਿਹਨਾਂ ਦਾ ਪੇਂਡੂ ਭੱਤਾ ਹੀ ਬੰਦ ਕਰਤਾ, ਸੱਤਰ ਪਰਸੈਂਟ ਮੁਲਾਜ਼ਮ ਜਿਹੜੇ ਬਾਹਰ ਖੜੇ, ਕਿੱਦਾਂ ਛੱਡੀ ਜਾ ਸਕਦੀ ਮੰਗ? ਇਸ ਕਰਕੇ ਕੁਝ ਮੰਗਾਂ ਹੈ ਜਿਹੜੀਆਂ ਨਹੀਂ ਛੱਡੀਆਂ ਜਾ ਸਕਦੀਆਂ। ਤਾਂ ਇਹ ਠੀਕ ਹੈ, ਉਦਾਂ ਦੀਆਂ ਮੰਗਾਂ ਨਹੀਂ ਹੈ ਤੇ ਅਸੀਂ ਬਿਲਕੁਲ ਮਿਨੀਮਾਈਜ਼ ਕਰਕੇ ਸਾਡੀਆਂ ਸੱਤ ਜਾਂ ਅੱਠ ਮੰਗਾਂ ਮੰਨ- ਬਣਦੀਆਂ, ਇਹ ਤੋਂ ਵੱਧ ਨਹੀਂ ਬਣਦੀਆਂ। ਤੇ ਹੁਣ ਮੈਂ ਬੇਨਤੀ ਕਰਾਂਗਾ ਸਾਥੀ ਮੰਗਾ ਸਿੰਘ ਜੀ, ਜਿਹੜੇ ਮੰਗਾ ਸਿੰਘ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲੈਣਾ ਸਭ ਦੇ ਨਾਲ।